ਉਹ 2-3 ਸਾਲ ਮੇਰੇ ਨਾਲ ਇੱਥੇ ਰਹੀ ਆ। ਉਹ ਪਿਆਰ ਹੁੰਦਾ ਸੀਗਾ ਬਥੇਰਾ, ਕਦੇ ਏਦਾਂ ਉਹਨੂੰ ਦਿਖਾਵੇ ਨਹੀਂ ਕੀਤਾ। ਜਦ ਹੀ ਉਹ ਬਾਹਰ ਗਈ ਆ, ਉਹਨੇ ਇੱਕ ਵਾਰ ਨਹੀਂ ਫੋਨ ਕੀਤਾ।
ਤੁਸੀਂ ਕभी ਹੁਣ ਆਪਣੀ ਸੱਸ ਨੂੰ ਪੁੱਛਿਆ, ਸਹੁਰੇ ਨੂੰ ਪੁੱਛਿਆ ਤੁਸੀਂ?
ਉਹਨਾਂ ਨਾਲ ਵੀ ਮੇਰਾ ਕੋਈ ਕਨੈਕਟ ਨਹੀਂ, ਉਹਨਾਂ ਨੂੰ ਵੀ ਕੋਈ ਫੋਨ ਫਾਨ।
ਤੁਸੀਂ ਮਿਲੇ ਸੀ ਤੁਸੀਂ ਉਹਨਾਂ ਨੂੰ? ਤੁਹਾਡਾ ਨਾਮ ਕੀ ਹੈ, ਤੁਸੀਂ ਕਿੱਥੇ ਰਹਿੰਦੇ ਹੋ?
ਹਾਂਜੀ ਸਰ। ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ, ਦੁਰਗਾਪੁਰ ਰਹਿੰਦਾ ਮੈਂ।
ਕੀ ਹੋਇਆ ਤੁਹਾਡੇ ਨਾਲ?
ਮੈਂ ਜੀ ਸਿੱਧੂ ਮਾਜਰੇ ਵਿਆਹਿਆ ਸੀਗਾ ਬਲਾਚੌਰ ਦੇ ਕੋਲ।
ਕਿਹੜੇ ਸਾਲ?
2017 ਚ 23 ਤਰੀਕ ਨੂੰ ਪੰਜਵੇਂ ਮਹੀਨੇ ਵਿਆਹ ਹੋਇਆ ਸੀ ਮੇਰਾ ਤੇ ਸੁਖਵਿੰਦਰ ਕੌਰ ਨਾਲ ਵਿਆਹ ਹੋਇਆ ਸੀ।
ਅੱਛਾ ਜੀ। ਹੂੰ। ਹੂੰ।
ਉਹ 2-3 ਸਾਲ ਮੇਰੇ ਨਾਲ ਇੱਥੇ ਰਹੀ ਆ।
ਹੂੰ।
ਉਹ ਪਿਆਰ ਹੁੰਦਾ ਸੀਗਾ ਬਥੇਰਾ, ਕਦੇ ਏਦਾਂ ਉਹਨੂੰ ਦਿਖਾਵੇ ਨਹੀਂ ਕੀਤਾ। ਜਦ ਹੀ ਉਹ ਬਾਹਰ ਗਈ ਆ, ਉਹਨੇ ਇੱਕ ਵਾਰ ਨਹੀਂ ਫੋਨ ਕੀਤਾ।
ਹੂੰ।
ਬਲੋਕ 'ਚ ਫੋਨ ਪਾਇਆ ਮੇਰਾ।
ਕਿੰਨੇ ਸਾਲ ਹੋ ਗਏ ਬਾਹਰ ਗਏ?
ਬਾਹਰ ਗਈ ਨੂੰ ਉਹਨੂੰ ਹੋ ਗਏ 2 ਸਾਲ।
2 ਸਾਲ ਹੋ ਗਏ। ਕੋਈ ਬੱਚੇ, ਕੋਈ ਬੱਚੇ ਵੀ ਹੈ ਤੁਹਾਡੇ?
2 ਸਾਲ ਉਹਨੂੰ ਕਦੇ ਫੋਨ ਨਹੀਂ ਕੀਤਾ, ਨਾ ਪੁੱਛਿਆ ਹਾਲ ਚਾਲ। ਇੱਕ ਮੇਰੇ ਬੇਟਾ 4 ਸਾਲ ਦਾ, ਨਾ ਇਹਨੂੰ ਕਦੇ ਫੋਨ ਕੀਤਾ ਉਹਨੇ।
4 ਸਾਲ ਬੱਚੇ। ਕਦੀ ਨਹੀਂ। ਤਾਂ ਤੁਸੀਂ ਕभी ਹੁਣ ਆਪਣੀ ਸੱਸ ਨੂੰ ਪੁੱਛਿਆ, ਸਹੁਰੇ ਨੂੰ ਪੁੱਛਿਆ ਤੁਸੀਂ?
ਉਹਨਾਂ ਨਾਲ ਵੀ ਮੇਰਾ ਕੋਈ ਕਨੈਕਟ ਨਹੀਂ, ਉਹਨਾਂ ਨੂੰ ਵੀ ਕੋਈ ਫੋਨ ਫਾਨ।
ਤੁਸੀਂ ਮਿਲੇ ਸੀ ਤੁਸੀਂ ਉਹਨਾਂ ਨੂੰ?
ਤਲਾਕ ਮੰਗਦੇ, ਉਹਨਾਂ ਨੇ ਤਾਂ ਕਈ ਸੁਨੇਹੇ ਭੇਜੇ ਕਈਆਂ ਕੋਲ, ਤਲਾਕ ਮੰਗਦੇ ਉਹਦਾ।
ਤਲਾਕ ਮੰਗਦੇ ਆ?
ਤਲਾਕ ਮੰਗਦੇ।
ਤਾਂ ਤੁਸੀਂ ਬਾਹਰ ਭੇਜਿਆ ਸੀ ਉਹਨਾਂ ਨੂੰ?
ਬਾਹਰ ਅਸੀਂ ਭੇਜਿਆ ਸੀ।
ਕਿੰਨਾ ਪੈਸਾ ਖਰਚ ਹੋਇਆ?
16 ਲੱਖ ਤਾਂ ਅਸੀਂ ਜਿੱਦਾਂ ਸੁਖਵਿੰਦਰ ਕੌਰ ਦੇ ਖਾਤੇ 'ਚ ਪਾਇਆ ਸੀ, 9 ਲੱਖ ਉਹਨਾਂ ਨੂੰ ਕੈਸ਼ ਦਿੱਤਾ ਸੀਗਾ, ਉਹਦੀ ਸੱਸ ਆਪਣੀ ਮੰਮੀ ਨੂੰ।
ਹੂੰ। ਅੱਛਾ। ਅੱਛਾ, ਬਾਹਰ ਭੇਜਿਆ।
ਹਾਂਜੀ, ਸਾਡੇ ਘਰੇ ਇੱਥੇ। ਹਾਂਜੀ ਹਾਂਜੀ।
ਅੱਛਾ, ਘਰੇ ਆਉਂਦੇ। ਤਾਂ ਕभी ਫੋਨ ਨਹੀਂ ਕੀਤਾ ਇੱਕ ਵਾਰ?
ਫੋਨ ਇੱਕ ਵਾਰ ਨਹੀਂ ਬਲੋਕ 'ਚ ਪਾਏ ਨੰਬਰ ਸਾਡੇ ਸਾਰੀ ਫੈਮਿਲੀ ਦੇ।
ਤੁਸੀਂ ਕभी ਕੋਸ਼ਿਸ਼ ਕੀਤੀ? ਤੁਸੀਂ ਤੁਹਾਡਾ ਬ੍ਰਦਰ ਵੀ ਉੱਥੇ ਹੈਗਾ ਹੈ?
ਬ੍ਰਦਰ ਉੱਥੇ ਹੈਗਾ, ਪਰ ਬ੍ਰਦਰ ਨਾਲ ਗੱਲ ਹੁੰਦੀ ਆ, ਉਹਨੇ ਕਦੇ ਗੱਲ ਕੀਤੀ ਨਹੀਂ ਹੈਗੀ।
ਤੁਹਾਡੇ ਨਾਲ। ਹੁਣ ਮੰਗ ਤੁਸੀਂ ਕੀ ਕਰਦੇ ਹੋ? ਤੁਹਾਡੇ ਡੈਡੀ, ਤੁਸੀਂ ਪਰਚਾ ਵੀ ਕਰਾਤੇ ਉਹਦੇ ਖਿਲਾਫ ਉਹਨਾਂ ਦੇ।
ਮੰਗ ਇਹੀ ਆ ਵੀ ਜਾਂ ਬਾਹਰ ਸੱਦ ਲਵੇ ਜਾਂ ਇੱਥੇ ਆ ਕੇ ਹੁਣ ਸਾਂਭੇ ਆ। ਬੇਟਾ ਵੀ ਹੁਣ ਮੇਰਾ ਇੱਥੇ, ਇਹਨੂੰ ਸਾਂਭੇ, ਹੁਣ ਮੈਂ ਵੀ ਕੋਈ ਮੋਹਰੇ ਕੰਮ ਕਰਾਂ ਕੋਈ।
ਹੂੰ। ਤੁਸੀਂ ਕੀ ਕੰਮ ਕਰਦੇ?
ਮੈਂ ਪਲੰਬਰ ਦਾ ਕਰਦਾ ਜੀ ਕੰਮ।
ਪਲੰਬਰ ਦਾ ਕੰਮ।
ਹਾਂਜੀ।
ਉਹ ਇੰਗਲੈਂਡ 'ਚ ਹੈ?
ਉਹ ਇੰਗਲੈਂਡ 'ਚ, ਉਹ ਉੱਥੇ ਰੈਸਟੋਰੈਂਟ 'ਚ ਕੰਮ ਕਰਦਾ।
ਉਹ ਕੀ ਕਰਦੀ? ਰੈਸਟੋਰੈਂਟ ਕੰਮ।
ਸਾਡਾ ਜਾਂ ਤਾਂ 25 ਲੱਖ ਵਾਪਸ ਸਾਡਾ ਕਰੇ, ਜਾਂ ਸਾਡੇ ਤਾਂ ਪੈਸੇ ਵੀ ਲੈ ਗਈ ਆ। ਨਾ ਅਸੀਂ ਗਾਂਹ ਜੋਗੇ ਆ ਜਿਹੜਾ ਮੇਤੇ ਲਾ ਕੇ ਗਾਂਹ ਮੈਨੂੰ ਭੇਜਿਆ ਜਾਵੇ। ਅਸੀਂ ਤਾਂ ਫਿਰ ਡੁੱਬ ਗਏ।
ਨਾਲ ਬੱਚਾ ਵੀ ਸਾਹਮਣਾ,
ਹੁਣ ਬੱਚੇ ਦੇ ਵੀ ਲੱਗਦੇ ਆ, ਉਹਦੀ ਫੀਸ ਉਹਨੂੰ ਵੀ ਸਾਂਭਦੇ ਆ।
ਬੱਚਾ ਪੜ੍ਹਦਾ ਹੈ?
ਬੱਚਾ ਪੜ੍ਹਦਾ ਏ,
ਕਿਹੜੇ ਕਲਾਸ 'ਚ?
ਕੇਜੀ ਚ ਹਾਲੇ ਤਾਂ।
ਕੇਜੀ 'ਚ।
ਹਾਂਜੀ।
ਹੁਣ ਡਿਮਾਂਡ ਕੀ ਹੈ? ਪਰਚਾ ਦਰਜ ਹੋ ਗਿਆ ਹੁਣ।
ਡਿਮਾਂਡ ਇਹੀ ਇਨਸਾਫ ਮਿਲਿਆ ਜਾਵੇ ਸਾਨੂੰ, ਜਾਂ ਤਾਂ ਇੱਥੇ ਆ ਕੇ ਰਵੇ ਜਾਂ ਸਾਡੇ ਪੈਸੇ ਵਾਪਸ ਕਰੇ।
ਕੋਰਟ ਮੇ ਨਹੀਂ ਤੁਹਾਡਾ ਹੋਇਆ?
ਕੋਰਟ ਮੈਰਿਜ ਹੋਇਆ ਜੀ, ਆ ਸਰਟੀਫਿਕੇਟ ਹੈ ਕੋਰਟ ਮੈਰਿਜ। ਤੇ ਇਦਾਂ ਨਾ, ਤੇ ਜਿਹੜੀਆਂ ਫੋਟੋਆਂ ਫੋਟੋਆਂ ਵੀ ਸੀਗੀਆਂ ਸਾਡੀਆਂ ਸਾਰੀਆਂ ਇੱਥੇ ਵਿਆਹ ਦੀਆਂ ਐਲਬਮਾਂ, ਵੀਡੀਓ ਵੂਡੀਓ, ਉਹ ਸਾਰੀਆਂ ਕੋਈ ਚੱਕ ਕੇ ਲੈ ਗਈ। ਨਾਲੇ ਉਦੋਂ ਲੈ ਗਈ, ਪਹਿਲਾਂ ਹੀ ਪਲਾਨ ਸੀਗਾ ਉਹਨਾਂ ਦਾ। ਸੱਸ ਪਹਿਲੇ ਚੱਕ ਕੇ ਲੈ ਗਈ, ਜਿੱਦਾਂ ਉਹ ਵੀ ਇੱਥੇ ਰਹਿੰਦੀ ਹੁੰਦੀ ਸੀ ਸਾਡੇ ਸੱਸ ਹੁੰਦੀ ਆ ਕੇ।
ਅੱਜ ਤੁਹਾਡੀ ਸੱਸ ਤੁਹਾਡੇ ਕੋਲ ਆਉਂਦੀ ਸੀ?
ਉਹ ਆ ਜਾਂਦੀ ਸੀਗੀ ਇੱਥੇ, ਦੂਏ ਤੀਏ ਦਿਨ ਆ ਜਾਂਦੀ ਹੁੰਦੀ ਸੀਗੀ।
ਅੱਛਾ ਜੀ, ਫਿਰ
ਉਹ ਲੈ ਲੂਗਾ ਚੱਕ ਕੇ। ਤੇ ਹੁਣ ਮੈਨੂੰ ਧਮਕੀਆਂ ਮਿਲ ਰਹੀਆਂ ਬਲਾਚੌਰ ਵੱਲੋਂ, ਉਹਨੂੰ ਬੰਦਿਆਂ ਵੱਲੋਂ, ਵੀ ਜਾਂ ਤਾਂ ਤਲਾਕ ਲਵੋ ਜਾਂ ਫਿਰ ਨਤੀਜਾ ਭੁਗਤਣਾ ਪੈਣਾ।
ਕੀ ਕਹਿੰਦੇ? ਹੂੰ।